ਉਹ ਸਤਗੁਰੂ ਜੀ ਬਹੁਤ ਹੀ ਦਿਆਲੂ ਨੇ ਉਹ ਬੰਦੀ ਸ਼ੋਰ ਪਤਾ ਬੰਦਨ ਵੀ ਕਰਦੇ ਨੇ ਝੋਲੀਆਂ ਵੀ ਭੜਦੇ ਨੇ ਬਹੁਤ ਦਿਆਲੂ ਸਤਗੁਰੂ ਜੀ ਜੀ ਚੱਬੇ ਦੀ ਮਾਈ ਆਉਂਦੀ ਹੈ ਮਾਈ ਜੇਸਾਂ ਜਿਨੂੰ ਅਸੀਂ ਬੀਬੀ ਸੁਲੱਖਣੀ ਆਗਦੇ ਆਂ ਸਤਗੁਰੂ ਦੇ ਚਰਨਾਂ ਜਾ ਕੇ ਬੇਨਤੀ ਕਰਦੀ ਹੈ اے ਗਰੀਬ ਨਿਵਾਜ ਕਿਰਪਾ ਕਰੋ ਘਰ ਤੇ ਬੂਟਾ ਲੱਗ ਜਾਵੇ ਸਤਗੁਰੂ ਜੀ ਕਹਿੰਦੇ ਮਾਈ ਤੇਰੇ ਕਰਮਾਂ 'ਚ ਉੱਤਰ ਹੈ ਹੀ ਨਹੀਂ ਔਲਾਦ ਦਾ ਸੁੱਖ ਤੇਰੇ ਕਰਮਾਂ 'ਚ ਹੈ ਹੀ ਨਹੀਂ ਵਾਪਸ ਉਦਾਸ ਹੋ ਕੇ ਚਲੀ ਜਾਂਦੀ ਹੈ ਕਿਸੇ ਗੁਰਸਿੱਖ ਨਾਲ ਮਿਲਾਪ ਹੁੰਦਾ ਹੈ ਫਿਰ ਉਸ ਮਤ ਦਿੰਦਾ ਹੈ ਵੀ ਬਾ ਇਹ ਗੁਰੂ ਨਾਨਕ ਦੇਵ ਦਾ ਘਰ ਹੈ ਉਦਾਸ ਹੋਣ ਦੀ ਲੋੜ ਨਹੀਂ ਇੱਥੇ ਲੋਕ ਰੋਂਦੇ ਆਉਂਦੇ ਨੇ ਤੇ ਹੱਸਦੇ ਹੋਏ ਜਾਂਦੇ ਨੇ ਤੂੰ ਸਤਗੁਰ ਦੇ ਚਰਨਾਂ 'ਚ ਅੰਦਰੋਂ ਹਿਰਦੇ ਦੀ ਝੋਲੀ ਅੱਡ ਕੇ ਬੇਨਤੀ ਕਰੇ ਗਰੀਬ ਆਵਾਜ਼ ਇੱਥੇ ਵੀ ਲਿਖਣ ਵਾਲੇ ਤੁਸੀਂ ਤੇ ਉੱਥੇ ਵੀ ਲਿਖਣ ਵਾਲੇ ਤੁਸੀਂ ਜੇ ਮੇਰੇ ਕਰਮਾਂ ਕਰਕੇ ਉੱਥੇ ਵੀ ਲਿਖਿਆ ਹੁਣ ਲਿਖਦੇ ਹੋ ਹੁਣ ਗੁਰਸਿੱਖ ਨੇ ਬੈਟਰੀ ਚਾਰਜ ਕਰ ਦਿੱਤੀ ਰੰਗੀ ਹੋਈ ਦੀ ਸੰਗਤ ਹੋਈ ਗਿਆਨ ਹੋ ਗਿਆ ਕੀ ਗਿਆਨ ਹੋ ਗਿਆ ਇਹ ਗੁਰਨਾਨਕ ਜੀ ਦਾ ਘਰ ਪਰਮੇਸ਼ਰ ਦਾ ਘਰ ਹੈ ਇੱਥੇ ਦਾਤਾਂ ਲਿਖੀਆਂ ਜਾਂਦੀਆਂ ਨੇ ਝੋਲੀਆਂ ਭਰਦੀਆਂ ਨੇ ਜਿਹੜਾ ਪਰਮੇਸ਼ਰ ਦਰਗਾਹ 'ਤੇ ਬੈਠ ਕੇ ਕਲਮ ਚਲਾਉਂਦਾ ਹੈ ਉਹੋ ਹੀ ਪਰਮੇਸ਼ਰ ਦੇ ਸਰੂਪ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬੈਟਰੀ ਚਾਰਜ ਹੋ ਗਈ ਭਾਵਨਾ ਦੀ ਹੁਣ ਆਉਂਦੀ ਹੈ ਹੁਣ ਹੱਥ ਜੋੜ ਕੇ ਬੇਨਤੀ ਕਰਦੀ ਇਹ ਗਰੀਬ ਨਿਵਾਜ਼ ਸਤਿਗੁਰੂ ਜੀ ਬੇਨਤੀ ਕਰਦੀ ਤੁਹਾਡੇ ਚਰਨਾਂ ਦੇ ਵਿੱਚ ਉਹ ਬੀਬਾ ਤੈਨੂੰ ਕੱਲ ਵੀ ਆਖਿਆ ਸੀ ਤੇਰੇ ਕਰਮਜ ਪੁੱਤਰ ਹੈ ਹੀ ਨਹੀਂ ਔਲਾਦ ਦਾ ਸੁੱਖ ਹੈ ਹੀ ਨਹੀਂ ਹੁ ਨਿਮਰਤਾ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦੀ ਇਹ ਗਰੀਬ ਨਿਵਾਜ਼ ਸਤਿਗੁਰੂ ਜੀ ਉੱਥੇ ਵੀ ਲਿਖਣ ਵਾਲੇ ਤੁਸੀਂ ਇੱਥੇ ਵੀ ਲਿਖਣ ਵਾਲੇ ਤੁਸੀਂ اے ਗਰੀਬ ਮੁਆਜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਜੇ ਮੇਰੀ ਅਭਾਗਨ ਦੇ ਕਰਮਾ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ ਸਤ ਸੰਗਯੋਗ ਇਤਿਹਾਸ ਗਵਾਹ ਹੈ ਜਿਸ ਬੀਬੀ ਦੇ ਕਰਮਾ ਚ ਕੋਈ ਪੁੱਤਰ ਨਹੀਂ ਨਾ ਸੀ ਉਸ ਬੀਬੀ ਨੇ ਸੱਤ ਸੱਤ ਪੁੱਤਰਾਂ ਨੂੰ ਗੋਦੀ ਖੜਾਇਆ ਬੋਲੇ ਸੋ ਨਿਹਾਲ ਅਕਾਲ ਏਡੇ ਤੇ ਅਲੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ